ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 10 ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ ਪਿਛਲੇ ਕਈ ਦਿਨਾਂ ਤੋਂ ਪੰਜਾਬ ਦਾ ਗਰਮ ਅਤੇ ਖੁਸ਼ਕ ਚੱਲ ਰਿਹਾ ਹੈ। ਅੱਜ ਵੀ ਉਸੇ ਤਰ੍ਹਾਂ ਦਾ ਹੀ ਰਹਿਣ ਦੀ ਸੰਭਾਵਨਾ ਹੈ। ਇਸ ਵਿੱਚ ਕਿਸੇ ਵੀ ਕਿਸਮ ਦਾ ਬਦਲਾਵ ਨਹੀਂ ਆਵੇਗਾ। ਲੋ ਹੀਟ ਵੇਵ ਜਾਂ ਕਹਿ ਲਈਏ ਰੈੱਡ ਅਲਰਟ ਗਰਮੀ ਦਾ ਤਕਰੀਬਨ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਦੱਸਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਹੈ। ਅੱਜ ਵੀ ਟੈਂਪਰੇਚਰ ਪੰਜਾਬ ਦਾ ਕੁਝ ਕੁ ਜ਼ਿਲ੍ਹਿਆਂ ਦਾ, ਖਾਸ ਕਰਕੇ ਰਾਜਸਥਾਨ ਨਾਲ ਲੱਗਦੇ ਇਲਾਕੇ ਬਠਿੰਡਾ, ਅਬੋਹਰ ਜਾਂ ਮੁਕਤਸਰ ਦੇ ਵਿੱਚ 45 ਡਿਗਰੀ ਦੇ ਆਸ-ਪਾਸ ਜਾਣ ਦੀਆਂ ਸੰਭਾਵਨਾ ਬਣੀਆਂ ਹੋਈਆਂ ਨੇ। ਕੱਲ੍ਹ ਗੰਗਾਨਗਰ ਦੇ ਵਿੱਚ ਰਾਜਸਥਾਨ ਦੇ 46 ਡਿਗਰੀ ਤੋਂ ਪਾਰ ਟੈਂਪਰੇਚਰ ਦਰਜ ਕੀਤਾ ਗਿਆ ਸੀਗਾ ਅਤੇ ਆਉਣ ਵਾਲੇ ਦਿਨਾਂ ਵਿੱਚ ਜਾਂ ਕਹਿ ਲਈਏ ਅੱਜ ਜਾਂ ਕੱਲ੍ਹ ਵਿੱਚ 47 ਡਿਗਰੀ ਨੂੰ ਵੀ ਇਹ ਟੱਚ ਕਰਦਾ ਹੋਇਆ ਦਿਖਾਈ ਦੇਵੇਗਾ। ਅਤੇ ਹਰਿਆਣਾ ਦੇ ਵਿੱਚ ਕੱਲ੍ਹ 45 ਡਿਗਰੀ ਨੂੰ ਟੈਂਪਰੇਚਰ ਬਹੁਤੇ ਖੇਤਰਾਂ ਦੇ ਵਿੱਚ ਪਾਰ ਕਰ ਚੁੱਕਾ ਹੈ। ਪਹਾੜਾਂ ਦੇ ਵਿੱਚ ਵੀ ਕਹਿ ਲਈਏ ਸ਼ਿਮਲਾ ਹੋ ਗਿਆ ਜਾਂ ਇਹਨਾਂ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ 40 ਡਿਗਰੀ ਦੇ ਆਸ-ਪਾਸ ਟੈਂਪਰੇਚਰ ਸਾਰੇ ਖਿੱਤਿਆਂ ਦਾ ਬਣਿਆ ਹੋਇਆ ਹੈ। ਸੋ ਉੱਤਰ ਭਾਰਤ ਦੇ ਸਾਰੇ ਹਿੱਸਿਆਂ ਦੇ ਵਿੱਚ ਗਰਮੀ ਦਾ ਯੈਲੋ ਅਲਰਟ ਜਾਂ ਰੈੱਡ ਅਲਰਟ ਦੱਸਿਆ ਹੋਇਆ ਹੈ। ਰਾਹਤ ਕਦੋਂ ਮਿਲੇਗੀ, ਇਸ ਬਾਰੇ ਗੱਲ ਕਰਦੇ ਹਾਂ। ਤਕਰੀਬਨ 13-14 ਤਰੀਕ ਨੂੰ ਹਰਿਆਣਾ ਜਾਂ ਯੂਪੀ ਦੇ ਵਿੱਚ ਮੀਂਹ ਦੀ ਸੰਭਾਵਨਾ ਰਹੇਗੀ। 14-15 ਤੋਂ ਬਾਅਦ ਪੰਜਾਬ ਵਿੱਚ ਪੂਰੇ ਦੀਆਂ ਹਵਾਵਾਂ ਦੀ ਵਾਪਸੀ ਦੇ ਨਾਲ ਥੋੜ੍ਹਾ ਜਿਹਾ ਟੈਂਪਰੇਚਰ।